ਹੈ ਇਸ ਨੂੰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਕਿ ਕਦੋਂ ਤੋਂ ਬਿਮਾਰ ਹੈ?
ਵੀਰ ਜੀ, ਕੱਲ੍ਹ ਰਾਤ ਹੋਇਆ, ਰਾਤ ਹੋਇਆ ਬਿਮਾਰ। ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਤਾਂ ਸੁੱਤੇ ਪਏ ਸੀਗੇ। ਫਿਰ ਉਦੋਂ ਬਾਅਦ ਉੱਠ ਕੇ ਦੇਖਿਆ ਜਦੋਂ ਕੁੜੀ ਨੇ, ਕਹਿੰਦੀ, "ਮੰਮੀ ਖੜੀ ਹੋ ਜਾ, ਡੈਡੀ ਐਂ ਕਰੀ ਜਾਂਦਾ।"
ਮੈਂ ਬਿਮਾਰ ਨਹੀਂ ਹੈਗਾ।
ਐ ਸਲੋਟ ਕਰੀ ਜਾਂਦਾ, ਕਹਿੰਦੀ, "ਖੜੀ ਹੋ ਜਾ, ਦੂਜੇ ਬਾਈ ਕੇ ਚੱਲ।" ਫਿਰ ਅਸੀਂ ਦੂਜੇ ਵੀਰ ਕੇ ਗਏ, ਮੇਰੇ ਜੇਠ ਕੇ, ਜੇਠ ਕੇ ਘਰੇ ਰਾਤ ਲੰਘਾਈ ਅਸੀਂ ਨੇ। ਇਹ ਖੁੱਲ੍ਹਾ ਫਿਰੀ ਗਿਆ, ਕਦੇ ਉਸ ਗਲੀ ਵਗ ਜਾਂਦਾ, ਕਦੇ ਉਸ ਗਲੀ ਵਗ ਜਾਂਦਾ, ਸਾਰੀ ਰਾਤ ਹੀ ਫਿਰੀ ਗਿਆ। ਤੜਕੇ ਫਿਰ ਬੰਨ੍ਹ ਕੇ ਇਹਨੂੰ ਫਿਰ ਇੱਥੇ ਪਾਇਆ।
ਪਹਿਲਾਂ ਜਦੋਂ ਬਿਮਾਰ ਹੋਇਆ, ਉਸ ਗੱਲ ਨੂੰ ਕਿੰਨਾ ਟਾਈਮ ਹੋ ਗਿਆ?
ਉਹਨੂੰ ਜੀ ਹੋ ਗਏ ਹੁਣ 3-4 ਸਾਲ।
ਅੱਛਾ, ਉਦੋਂ ਕਿੱਥੇ ਦਾਖਲ ਰੱਖਿਆ ਸੀ?
ਧਨੌਲੇ।
ਕਿੰਨੇ ਚਿਰ ਵਾਸਤੇ ਦਾਖਲ ਰੱਖਿਆ ਸੀ?
ਜੀ, ਮਹੀਨਾ ਇੱਕ ਰੱਖਿਆ, ਇੱਕ ਮਹੀਨਾ ਰੱਖਿਆ ਜੀ।
ਅੱਛਾ ਜੀ, ਉਸ ਤੋਂ ਬਾਅਦ ਠੀਕ ਹੋ ਗਿਆ ਸੀ?
ਹਾਂਜੀ।
ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹਨੂੰ ਕਿੱਥੇ ਲਿਜਾ ਕੇ ਦਾਖਲ ਕਰਵਾਇਆ ਜਾਵੇ?
ਜੀ, ਅਸੀਂ ਧਨੌਲੇ ਲੈ ਕੇ ਜਾਓ। ਧਨੌਲੇ ਲੈ ਕੇ ਜਾਓ, ਉੱਥੇ ਠੀਕ ਹੋ ਜੂ।
ਅੱਛਾ, ਕਿੰਨਾ ਕੁ ਖਰਚਾ ਆਊਗਾ ਉੱਥੇ?
ਜੀ, ਆ ਜਾਂਦਾ ਗਾ 50,000 ਰੁਪਇਆ ਆ ਜਾਂਦਾ ਗਾ। ਪਰ ਹੁਣ ਉਹ ਕੋਈ ਹੱਲ ਨਹੀਂ ਹੋ ਰਿਹਾ।
ਮੈਂ ਇੱਥੇ ਹੀ ਰਹੂੰਗਾ।
ਕੋਈ ਹੱਲ ਨਹੀਂ ਹੋ ਰਿਹਾ।
ਅੱਛਾ।
ਬਸ ਇਹੀ ਚਾਹੁੰਦੇ ਹਾਂ।
ਮੈਂ ਇੱਥੇ ਹੀ ਰਹੂੰਗਾ।
ਨਿੱਕੇ ਨਿੱਕੇ ਦੋ ਜਵਾਕ ਨੇ।
ਚਲੋ ਮੰਨੋ ਜੋ ਕੋਈ ਨਾ ਪੈਸੇ ਦਿੰਦਾ, ਜੇ ਕੋਈ ਸੰਸਥਾ ਇਹਨੂੰ ਲਿਜਾ ਕੇ ਇਲਾਜ ਕਰਵਾ ਦੇ, ਉਹ ਵੀ ਕੋਈ ਜ਼ਰੂਰੀ ਤਾਂ ਨਹੀਂ ਵੀ ਆਪਾਂ ਪੈਸੇ ਹੀ ਲੈਣੇ ਹੁੰਦੇ ਨੇ।
ਨਾ, ਪੈਸੇ ਦਾ ਕੋਈ ਲੋੜ ਨਹੀਂ ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਕਰਦੇ, ਪਰ ਇਹਨੂੰ ਠੀਕ ਕਰਾ ਦਿਓ।
ਇੱਥੇ, ਇੱਥੇ।
ਤੇ ਲੋਕ ਨੇ ਸਾਰੇ ਜੋ ਬੇਨਤੀ ਕਰ ਰਹੇ ਨੇ ਕਿ ਇਸ ਦਾ ਇਲਾਜ ਕਰਵਾਇਆ ਜਾਵੇ। ਘਰ ਦੇ ਹਾਲਾਤ ਵੀ ਤੁਹਾਨੂੰ ਵਿਖਾ ਦਿੰਦੇ ਆ ਕਿ ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਹੈਗੇ। ਇਹ ਘਰ ਦੇ ਹਾਲਾਤ ਨੇ, ਤੁਸੀਂ ਵੇਖ ਸਕਦੇ ਹੋਗੇ। ਇਸ ਤਰ੍ਹਾਂ ਨੇ, ਇਲਾਜ ਕਰਵਾ ਨਹੀਂ ਸਕਦਾ ਜਾਣਾ ਗਾ। ਜੇ ਕੋਈ ਵੀਰ ਛੋਟੇ ਹਾਥੀ ਤੇ 5-7 ਹਜ਼ਾਰ ਰੁਪਏ ਦੀ ਸ਼ੁਰੂਆਤ 'ਚ ਇੱਕ ਵਾਰੀ ਮਦਦ ਕਰ ਦੇ, ਕਿਉਂਕਿ ਇੱਕ ਵਾਰ ਲਿਜਾ ਕੇ ਦਾਖਲ ਕਰਵਾ ਲੈਣਗੇ, ਉਸ ਤੋਂ ਬਾਅਦ ਡਾਕਟਰ ਜਿਵੇਂ ਦੱਸਣਗੇ ਵੀ ਕੀ ਖਰਚਾ ਹੋਊ, ਉਸੇ ਤਰ੍ਹਾਂ ਹੁੰਦਾ ਰਹੇਗਾ। ਪਰ ਸਟਾਰਟਿੰਗ ਇੱਕ ਵਾਰੀ ਤਾਂ ਇਹਨੂੰ। ਆਇਓ ਗਿਆਨੀ ਇੱਧਰ। ਬਾਈ, ਤੁਹਾਡਾ ਨੰਬਰ ਬੋਲ ਦਿਓ ਜੇ ਕੋਈ ਸੰਪਰਕ ਕਰਨਾ ਚਾਹਵੇ।
87280 ਜੀ, 58437।
ਇੱਕ ਵਾਰੀ ਹੋਰ।
87280 ਜੀ, 58437।
ਸੋ ਇਹ ਇਹਦਾ ਬਾਈ ਦਾ ਨੰਬਰ ਹੈ, ਪਰਿਵਾਰ ਦਾ ਨੰਬਰ ਹੈ। ਜੇ ਕਿਸੇ ਨੇ ਵੀ ਗੱਲਬਾਤ ਕਰਨੀ ਹੈ, ਸਿੱਧੇ ਤੌਰ ਤੇ ਵੀ ਇਹਨਾਂ ਨਾਲ ਗੱਲਬਾਤ ਕਰ ਸਕਦਾ ਹੈ। ਇਹ ਸਾਰੇ ਰਿਸ਼ਤੇਦਾਰ ਆਏ ਹੋਏ ਨੇ, ਭੈਣਾਂ ਨੇ, ਭਰਜਾਈਆਂ ਨੇ, ਹੋਰ ਘਰਾਂ ਚੋਂ ਜੋ ਲੋਕ ਇਕੱਠੇ ਹੋਏ ਨੇ। ਸੋ ਬੇਨਤੀ ਹੈ ਕਿ ਇਸ ਦਾ ਇਲਾਜ ਕਰਵਾਉਣ ਵਿੱਚ ਜ਼ਰੂਰ ਸਹਿਯੋਗ ਕੀਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦ।